ਲਓ ਜੀ, ਅਸੀਂ ਬੈਠੇ ਹਾਂ ਅੱਜ ਕਲਾਸ 'ਚ। ਪੱਗ ਤੇ ਕੀ ਲੱਗ ਗਿਆ ਓਏ?
ਅਸੀਂ ਖਾਣੇ ਆ ਪੀਨਟ ਬਟਰ।
ਅਸੀਂ ਲਾ ਕੇ ਖਾਣੇ ਆ Peanut butter.
ਅਸੀਂ ਬੈਠੇ ਹਾਂ ਕਲਾਸ 'ਚ, ਅਸੀਂ ਖਾਣੇ ਆ peanut butter. Peanut butter.
Peanut butter ਤੇ ਲੱਗ ਰਿਹਾ।
ਜਾਨ ਬਣਾਉਣੀ ਆ, ਸਰੀਰ ਤਗੜੇ ਕਰਨੇ।
ਸਰੀਰ ਤਕੜਾ ਕਰਦਾ ਇਹਨੇ ਮੇਰੇ ਵਰਗਾ ਝੋਟਾ ਸਰੀਰ। ਤੇ ਇਹਦਾ ਸਰੀਰ ਦੇਖ ਲਓ, ਇਹਦਾ ਸਰੀਰ ਦੇਖੋ।
ਦੇਖੀ ਚੱਲਿਓ ਤੁਸੀਂ। ਅੱਛਾ ਬਸ ਆਹ ਦੇਖ ਲਓ, ਮਹੀਨੇ ਨੂੰ ਸਰੀਰ ਦੇਖਿਓ ਤੁਸੀਂ।
ਮਹੀਨੇ ਨੂੰ ਪੀਨਟ ਬਟਰ ਖਾ ਕੇ ਸਰੀਰ ਬਣਾਉਣਾ ਇਹਨੇ। ਤੇ ਪੱਗ ਕਿਹੜੇ ਪੱਗ ਵਧੀਆ ਲੱਗ ਰਹੀ ਹੈ ਨਾ?
ਇਹਦਾ ਲੋਕ ਤਲੀਆਂ ਚੀਜ਼ਾਂ ਖਾਂਦੇ, ਆਪਾਂ ਤਗੜੀ ਚੀਜ਼ ਖਾ ਰਹੇ ਹਾਂ।
ਹਾਂ। ਆਹ ਦੇਖੋ, ਇਕੱਲੇ ਅਸੀਂ ਬੈਠੇ ਹਾਂ ਕਲਾਸ 'ਚ, ਏਸੀ ਛੱਡ ਕੇ। ਆਹੀ ਹੈ ਸਾਡਾ ਕੰਮ। ਅਸੀਂ ਕੀ ਆਪਾਂ ਕਾਲਜ ਦੇ ਬ੍ਰਾਂਡ ਐਂਬੈਸਡਰ, ਅਸੀਂ ਕਾਲਜ ਦੇ ਬ੍ਰਾਂਡ ਐਂਬੈਸਡਰ।
ਉਹੀ ਜਿਹੜਾ ਤੁਸੀਂ ਸਮਝ ਗਏ।
ਜਿਹੜਾ ਤੁਸੀਂ ਸਮਝ ਗਏ, ਕੋਈ ਰੋਕ ਟੋਕ ਨਹੀਂ।
ਖਾਣੀ ਆ ਓਏ?
ਨਹੀਂ ਤੂੰ ਖਾ, ਮੈਨੂੰ ਇਹ 'ਚ ਅੱਧਾ ਕੁ ਛੱਡ ਦੇ।
ਅੱਧਾ ਤਾਂ ਨਹੀਂ ਮਿਲਣਾ।
ਯਾਰ ਫੁੰਸੀਆਂ ਹੋਊਗਾ ਨਾ ਫੇਸ ਤੇ। ਚਲੋ ਤੁਹਾਨੂੰ ਸਾਡਾ ਕਾਲਜ ਦਿਖਾਉਂਦੇ ਹਾਂ ਅੱਜ। ਆ ਮੇਰੇ ਤੁਹਾਨੂੰ ਦਿਖਾਵਾਂ Billa mehraj, Billa mehraj. ਗੱਭਰੂ ਆਪਣੇ ਕਾਲਜ ਦੇ ਹੋਰ ਸਟੂਡੈਂਟ ਆ ਗਏ।
ਨਵੇਂ ਬੂਟ ਪਾ ਕੇ।
ਨਵੇਂ ਬੂਟ ਪਾ ਕੇ ਇੱਧਰ
ਨਵੇਂ ਬੂਟ ਪਾ ਕੇ, ਨਵੀਂ ਪੈਂਟ, ਨਵੀਂ ਸ਼ਰਟ, ਫੇਸ ਉਹੀ ਹੈ।
ਨਵੇਂ ਫੇਸ ਹੋ ਗਈ।
ਇਹ ਵੀ ਨਵਾਂ ਤਿਆਰ ਹੋ ਕੇ ਆਇਆ। ਉਹ ਲੈ
ਨਵਾਂ ਕਿੱਥੇ, ਪੁਰਾਣੇ ਕੱਪੜੇ ਆ ਦੇਖ, ਰੰਗ ਉੱਡ ਗਿਆ ਬਈ,
ਪੁਰਾਣਾ ਹੀ ਆ, ਰੰਗ ਉੱਡ ਗਿਆ,
ਮੁੱਛਾਂ ਕਟਾ ਕੇ ਆਇਆ ਤਾਂ ਮੁੱਛਾਂ ਕਟਾ ਕੇ ਆਇਆ।
ਰੰਗ ਉੱਡ ਗਿਆ।
ਕਹਿੰਦੇ ਮਿੱਤਰੋ, ਪ੍ਰੋਟੀਨ ਜਿਹੜਾ ਲੈਤਾ ਜਾ ਰਿਹਾ ਹੈ ਬਹੁਤ ਹੀ ਵੱਡੇ ਪੱਧਰ ਤੇ ਹੀ
ਲੈਤਾ ਨਹੀਂ ਯਾਰ, ਖਾਰਾ ਜਾ ਰਿਹਾ।
ਖਾਦਾ ਜਾ ਰਿਹਾ।
ਖਾਦਾ ਯਾਰ। ਉਹ ਭੈਣ ਉਹ
ਲੈ
ਕੀ ਆ?
ਬਾਈ ਜ਼ਰੂਰੀ ਥੋੜੀ ਆ ਵੀ ਯਾਰ ਗਲਤ ਨਹੀਂ ਹੁੰਦਾਗਾ
ਲੈਟਾਂ ਨੂੰ ਦੱਸ।
ਕੀ ਆ ਯਾਰ ਇਹ?
ਹਨਾ।
ਉਹ ਤੁਸੀਂ ਜਿੱਥੇ ਵੀ ਹੁਣ ਕਦ ਰੋਲਾ ਕਾਹਤੋਂ ਪਾਉਣੇ ਹੁੰਦੇ ਹੋ ਪਹਿਲਾਂ?
ਸਹੀ ਗੱਲ ਆ। ਸਰੀਰ ਤੁਹਾਡਾ ਦਿਲਬਰ ਵਰਗਾ ਸਰੀਰ ਹੋ ਜੂ, ਦਿਲਬਰ ਵਰਗਾ ਝੋਟਾ ਸਰੀਰ, ਗਾਡਰ।
ਖੜ ਜਾ, ਤੈਨੂੰ ਕਰਕੇ ਦਿੰਦਾ ਸੈੱਟ ਤੋਂ।
ਦੇਖੀ,
ਆਹ
ਪਹਿਲਾਂ ਜਾਣਾ ਬਈ, ਰੁਪਈਏ ਲੱਗਦੇ ਆ।
ਕਹਿੰਦਾ ਮੁੰਡੇ ਨੇ ਵੀ ਚੱਕ ਲਿਆ ਬ੍ਰੈਡ ਹੈ। ਲੈ ਇਹਨੇ ਵੀ ਚੱਕ ਲਿਆ।
ਰੁਪਈਏ ਲੈ ਲਿਓ ਯਾਰ।
ਤੂੰ ਨਾ ਚੱਕੀ, ਤੂੰ ਨਾ ਚੱਕੀ, ਮੂਸਾਂ ਆ ਜਾਣਗੀਆਂ।
ਆਹ ਤੇ ਕੀ ਚੱਕਿਆ?
ਉਹ ਭੈਣ ਦੇ ਯਾਰ,
ਓਏ ਯਾਰ ਲਿਆਉਣੇ ਤਾਂ ਬਰਾਊਨ ਬ੍ਰੈਡ ਲੈ ਕੇ ਆਉਣੇ ਸੀ, ਉਹ ਮੁੱਕੇ ਪਏ ਸੀ।
ਦਿਲਵਰ ਤੇਰੇ ਆ ਓਏ।
ਮੈਂ ਕਿਹਾ ਤੂੰ ਆਈ ਫੜਾ, ਮੈਂ ਕਿਹਾ ਇਹ ਤਾਂ ਉਹ ਮੈਂ ਕਿਹਾ ਤਾਜ਼ੇ ਤੇ ਤਾਈ ਵੀ ਨਹੀਂ ਛੱਡਦੇ, ਮੈਂ ਕਿਹਾ ਤੂੰ
ਹਾਂ, ਬਰਾਊਨ ਬ੍ਰੈਡ ਲਿਆਉਣੇ ਸੀਗੇ, ਵਾਈਟ ਬ੍ਰੈਡ ਇਹ ਵਧੀਆ ਨਹੀਂ ਹੁੰਦੇ।
ਪਸ਼ੂ ਆ ਯਾਰ
ਉਹ ਤਾਂ ਖਾਦੇ ਵਾਲੇ ਉੱਥੇ ਆਉਂਦੇ ਆ।
ਸਮੈਲ ਆਉਂਦੀ ਆ ਓਏ, ਛੱਡ ਦੇ ਫਿਰ।
ਨਾ ਚੈੱਕ ਕਰਦਾ ਹੀਗਾ,
ਸਾਲਿਆ ਸਾਲਿਆ
ਚੈੱਕ ਕਰਦਾ ਹੀ, ਚੈੱਕ ਕਰਦਾ ਹੀ।
ਚੈੱਕ ਕਰਦਾ ਹੀਗਾ।
ਤਾਜ਼ੇ ਆ।
ਤਾਜ਼ੇ ਆ।
ਕਿੰਨੇ ਦਿਨ ਤਾਈ ਹੈ?
ਉਹ ਡੇਟ ਲਿਖੀ ਹੋਊਗੀ ਤੇ ਡੇਟ।
ਓਏ ਹੈਲੋ, ਇਹ ਤਾਂ ਤਾਜ਼ੀ ਆ।
ਇੱਕ ਬਹੁਤ ਸੀ, ਦੋ ਨੂੰ ਦੱਸ ਗਈ ਪੀਸ ਮਕਾਈ ਜਾਂਦਾ ਮੇਰੇ।
ਆ ਲੈ।
ਬਟਰ ਇੱਕ ਦਿਨ ਚ ਹੀ ਚੱਕ ਦੋਗੇ ਸਾਰਾ ਓਏ।
ਉਹਨੂੰ ਦੇ 10 ਰੁਪਏ ਯਾਰ,
ਨਹੀਂ ਚੜਦਾ।
ਚੱਲ
ਡਬਲ ਰੋਟੀ ਲੈ ਲਈ ਵੱਡੀ ਦੋ।
ਮੈਨੂੰ ਤਾਂ ਜਾਣਾ ਨਹੀਂ।
ਅਸੀਂ ਤਾਂ ਕਾਲਜ ਪਹਿਲ ਤੇ ਆਉਣ ਤੋਂ ਪਹਿਲਾਂ ਅਸੀਂ ਕਾਲਜ ਚ ਆਉਣ ਤੇ ਹੀ ਖਾ ਲੈਂਦੇ ਹੁੰਦੇ ਸੀਗੇ। ਮੈਂ ਕਿਹਾ ਉਹ ਲਾਸਟ ਬੈਂਚ ਤੇ ਬਹਿ ਕੇ ਨਹੀਂ ਖਾਂਦੇ ਹੁੰਦੇ ਸੀਗੇ, ਉਹ ਵਾਲਾ ਸਵਾਦ ਨਹੀਂ ਆਉਂਦਾ।
ਹੂੰ।
ਆਹ ਵਾਲੀ ਚੀਜ਼ 'ਚ ਮੈਂ ਇੱਕ ਮੂੰਹ 'ਚ ਬੁਰਕੀ ਹੋਣੀ ਸੀ, ਇੱਕ ਮੂੰਹ 'ਚ ਬੁਰਕੀ ਪਾ ਕੇ
ਉਹ ਨਹੀਂ ਆਉਂਦਾ ਸਕੂਲਾਂ ਵਾਲਾ ਸਵਾਦ ਨਾ ਉਹ ਰੋਟੀ, ਇੱਕ ਕੋਲ ਰੋਟੀ ਹੋਣੀ, ਸਾਰਿਆਂ ਨੇ ਖਾਣੀ।
ਹਾਂ, ਤੇ ਇੱਕ ਉਹ ਨਹੀਂ ਬੈਂਚ ਦੇ ਪਿੱਛੇ ਲੁੱਕ ਕੇ ਜੇ ਖਾਣੀ, ਟੀਚਰ ਤਾਂ ਨਹੀਂ ਦੇਖੀ ਜਾਂਦਾ, ਉਹ ਸਵਾਦ ਨਹੀਂ ਭੁੱਲਦਾ। ਇੱਕ ਆਪਣਾ ਡੀਪੀ ਵਾਲਾ ਕੱਬਾ ਹੁੰਦਾ ਸੀ ਨਾ, ਤੀਜੇ 'ਚ ਹੀ ਗਾਇਆ ਸੀ, ਉਹ ਸਾਨੂੰ ਪੁੱਠੀਆਂ ਸਿੱਧੇ ਗੱਲਾਂ ਸੁਣਾਉਂਦਾ ਰਹਿੰਦਾ ਸੀ ਡੀਪੀ।
ਹੋਰ।
ਜਦੋਂ ਉਹਦਾ ਲੈਕਚਰ ਆਇਆ ਸੀ ਜੀ ਲਾ ਆਉਂਦਾ ਸੀ।
ਹਾਂ, ਬਾਹਲੀ ਗੰਦੀਆਂ ਗੱਲਾਂ ਸੁਣਾਉਂਦਾ ਸੀਗਾ।
ਹੌਲੀ ਹੌਲੀ ਸਾਦਾ ਮੰਨਿਆ ਕਰ।
ਹੁਣ ਗਾਣਾ ਸੁਣਾਉਣਗੇ ਬਿੱਲਾ ਜੀ। ਤਿਆਰ ਹੋ ਤੁਸੀਂ ਸਾਰੇ? ਜਾਂ ਮਾਈਕ ਲੈ ਕੇ ਆਓ ਓਏ। ਆਡੀਅੰਸ ਦੇਖੋ ਕਿੰਨੀ ਸਾਰੀ ਆ।
ਕਲੈਪਿੰਗ ਕਰ ਦੋ, ਕਲੈਪਿੰਗ। ਬਸ ਬਿੱਲਾ ਜੀ ਸਟਾਰਟ ਕਰ ਰਹੇ ਨੇ ਹੁਣ ਗਾਣਾ। ਕਿਹੜਾ ਸੁਰ ਲਾਈਏ? ਹੋ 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 ਭਾਈ ਮੇਰੇ ਤਾਂ ਹੋ ਹੋ ਵੀ ਨਹੀਂ ਪੂਰਾ ਹੁੰਦਾ, ਲੰਬਾ ਸਾਹ ਲੈਣਾ ਪਊਗਾ। ਉਹ ਕਬੂਤਰ ਕਿੱਧਰ ਗਿਆ ਓਏ? ਉਹ ਫਿਰਦਾ ਹੈ ਤਾਂ ਮਾੜਾ ਜਿਹਾ ਸੁਰ ਹੀ ਲਾਇਆ ਸੀ, ਜੇ ਕਿਤੇ ਜ਼ਿਆਦਾ ਚੱਕ ਦਿੰਦੇ ਸੁਰ ਤਾਂ ਬਸ ਫਿਰ ਤਾਂ ਧਿਆਨ ਹੈ, ਫਿਰ ਤਾਂ ਮਰੀ ਜਾਂਦੇ, ਪਤਾ ਹੀ ਨਹੀਂ ਕੰਧਾਂ 'ਚ ਟੱਕਰਾਂ ਮਾਰ ਕੇ ਮਰ ਜਾਂਦਾ ਇਹ। ਆਡੀਅੰਸ ਤਾਂ ਬੈਠੀ ਆ, ਉਹ ਦੇਖ ਪਿੱਛੇ ਦੇਖ ਕਿੰਨੀ ਆਡੀਅੰਸ ਦੇਖ ਰਹੀ ਹੈ ਮੈਨੂੰ।
ਸਾਡੇ ਨਾਲ ਲਾਉਂਗੇ ਤਾਂ ਐਸ ਕਰੂੰਗੀ।
ਹੈ ਓਏ, ਦੇਖ ਪਿੱਛੇ ਕਿੰਨੀ ਆਡੀਅੰਸ ਦੇਖ ਰਹੀ ਆ। ਇਹ ਸਾਰੇ ਮੈਨੂੰ ਦੇਖਣ ਆਏ ਆ। ਛੱਡੋ ਪਰਾਂ, ਮੇਰੇ ਯਾਦ ਨਹੀਂ ਆ ਰਿਹਾ ਹੁਣ। ਕੋਚ ਸਾਹਿਬ ਹੋਏ ਮੂਹਰੇ ਹੁਣ। ਕੋਚ ਸਾਹਿਬ ਇੱਧਰ ਨੂੰ ਹੋਇਓ। ਕੋਚ
ਨਹੀਂ ਲੱਗਣੀ ਕਰ ਜਾ।
ਚੌੜਾ ਤਾਂ ਬਹੁਤ ਹੋਈ ਜਾਂਦਾ ਇਹ। ਰੋੜਮੀ ਸਿੱਟ ਤੇ ਰੋੜਮੀ ਆਥੂ। ਇੱਕ ਆਪਣੇ ਤਿੰਨਾਂ ਚ ਇੱਕ ਤੋਂ ਵੀ ਨਹੀਂ ਲੱਗੀ ਉਹ ਹਜੇ ਤੱਕ।
ਤੇਰਾ ਆਖਰਾ ਬੈਟ ਨਹੀਂ ਸਹੀ ਹੈਗਾ।
ਬੈਟ ਨਹੀਂ ਸਹੀ,
ਟੱਚ ਦਾ ਹੋਈ ਆ, ਟੱਚ ਹੋਈ ਆ ਬਾਈ।
ਟੱਚ ਤਾਂ ਇਹਦਾ ਮੇਰੇ ਵਾਲੀ ਵੀ ਹੋਈ ਸੀ।
ਸੱਚ ਦਾ ਕੀ ਰਹਿਣਾ।
ਅਗਲੀ ਵਾਰੀ ਮੇਰੀ ਆ ਓਏ,
ਓਏ ਹੁਣ ਸਾਰੇ ਬੰਦੇ ਫੀਲਡਿੰਗ ਤੇ ਜਾਓ ਫਟਾਫਟ, ਹੁਣ ਐ ਨਹੀਂ ਪਤਾ ਕਿੱਧਰ ਨੂੰ ਜਾਵੇ।
ਮੇਰੀ ਵਾਰੀ ਆ ਹੁਣ। ਓਏ ਇੱਕ ਬਾਈ ਮਣੇ, ਇੱਕ ਬਾਈ ਬਸ।
ਉਹ ਨਾ ਹੋਰ, ਓਏ ਇੱਕ ਲਾਸਟ, ਇੱਕ ਲਾਸਟ, ਇੱਕ ਲਾਸਟ, ਇੱਕ ਲਾਸਟ, ਓਏ ਇੱਕ ਲਾਸਟ, ਓਏ ਇੱਕ ਲਾਸਟ ਯਾਰ।
ਨਾ ਨਾ, ਤਿੰਨ ਸੀ, ਤਿੰਨ ਸੀ। ਕਾਗਾ ਬਲੌਗ ਜਾਈ ਜਾਂਦਾ ਤੂੰ। ਆ ਲਾਸਟ ਆ ਚੰਗਾ ਇਹਦੀ, ਇਹ ਤੋਂ ਬਾਅਦ ਮੇਰੀ ਵਾਰੀ ਆ। ਬਸ ਹੱਥੂ
ਮੈਂ ਲਾਤੇ ਨਾਮ ਤੇ
ਹੋ ਕਾਲ ਕੇ ਹੱਦ ਹੋ ਗਈ ਹੁਣ। ਓਏ ਕੀ ਨਾਂ ਤੇਰਾ? ਛੱਡ ਲੈ, ਦੇ ਦੇ ਹੁਣ। ਕਰੀਰਤ ਕੂਰਤ ਤੇਰਾ ਨਾਂ ਕੀ ਆ?
ਉਹ ਟੈਨ ਹੋ ਜਾਏਗਾ ਤੂੰ।
ਰਹਿਣ ਦੇ, ਫੈਰਨ ਲਵਲੀ ਕੰਮ ਨਹੀਂ ਕਰਨੀ। ਲੈ ਬੈਟ ਫੜ ਕੇ ਲਿਆਓ, ਮੇਰੀ ਵਾਰੀ ਆ।
ਐਵੇਂ ਮੇਰੀ ਆ।
ਇੱਕ ਬਾਈ ਮਿੰਟ, ਤਿੰਨ ਲਾਉਂਗਾ।
ਉਹ ਭਾਈ ਬਣ ਕੇ ਮੇਰੀ ਇੱਕ ਵੀ ਨਹੀਂ ਖੇਡੀ।
ਚੰਗਾ ਚੰਗਾ ਚੰਗਾ। ਇਹਦੇ ਬਾਅਦ ਮੇਰੇ ਦੋ ਬੋਲਾਂ ਖੇਡੂ, ਉਹ ਤੋਂ ਬਾਅਦ ਨਹੀਂ ਖੇਡਦਾ। ਬੈਟ 'ਚ ਨੁਕਸ ਆ ਬਈ,
ਟੂਣਾ ਕੀਤਾ ਹੋਇਆ ਹੈ ਬਈ ਅਗਲਿਆਂ ਨੇ।
ਓਏ ਛੱਡ ਲਾ, ਪਤਾ ਕੀ ਆ, ਆਪਾਂ ਪਲੇਅਰ ਤਾਂ ਵਧੀਆ ਜੇ ਬੈਟ ਖਰਾਬ
ਬੈਟ ਖਰਾਬ ਆ। ਆਪਾਂ ਪਲੇਅਰ ਤਾਂ ਸਾਰੇ ਤਕੜੇ ਆ।
ਤਾਂ ਆਪਾਂ ਚੋਟੀ ਦੇ ਆ।
ਯੋਗੀ ਨੇ ਮਰਾਈ ਲਈ ਇੱਕ ਮਿੰਟ ਬਾਅਦ
ਉਹ ਖੜ ਜਾ ਓਏ,
ਉਹ ਖੜ ਜਾ ਓਏ ਇੱਕ ਮਿੰਟ, ਮੈਨੂੰ ਪੰਗਾ ਲੈਣ ਦੇ ਹੁਣ। ਇਹਦੇ ਬਾਅਦ ਮੇਰੀ ਵਾਰੀ ਆ।
ਹੌਲੀ ਕਰਾਈ ਓਏ।
ਉਹ ਪਲੇਅਰ ਤਾਂ ਆਪਾਂ ਵਧੀਆ ਗਏ, ਇਹਦਾ ਬੈਟ ਖਰਾਬ ਆ।
ਲਓ ਜੀ,
ਪੇਸ਼ੈਂਟ ਬਾਅਦ ਚ ਖੜ।
ਉਪਜੀਤ ਆ ਗਿਆ ਜੀ ਬੈਟ ਬੋਲਿੰਗ ਤੇ। ਓਏ ਐਡੀ ਤਕੜੀ ਬੋਲਿੰਗ ਨਾ ਕਰ, ਬਲੌਗ ਬਣਾ ਦਿੱਤਾ, ਬਲੌਗ ਹੀ ਬੰਦ ਕਰਾਤਾ ਸੀ।
ਕਹਿੰਦੇ ਮਿੱਤਰੋ ਜ਼ੋਰ ਲੱਗਿਆ ਬਾਈ ਦੋਨੇ ਟੀਮਾਂ ਦਾ ਬਹੁਤ ਹੀ ਜ਼ਿਆਦਾ ਭਰਪੂਰ ਮਾਤਰਾ ਦੇ ਵਿੱਚ। ਦੇਖ ਸਕਦੇ ਇਹ, ਉਹ ਵਾਹ ਜੀ ਵਾਹ, ਕਹਿੰਦੇ ਟੁੰਡਾ ਗਾ ਜੀ ਮੁੰਡਾ ਤੇ ਜ਼ੋਰ ਲੱਗਿਆ ਵਾ ਕਾਫੀ ਹੱਦ ਤੱਕ।
ਉਹ ਵਾਹ।
ਤੇ ਬਿੱਲਾ ਓ ਮਾਈ ਗੋਡ, ਕਹਿੰਦੇ ਗੋਲੀ ਨਾਲੋਂ ਤੇਜ਼ ਸੂਕ ਕੇ ਲੰਘੀ ਹੈ ਜੀ ਬਾਲ ਤੇ ਕਹਿੰਦੇ ਗੱਡੀ ਗੁੱਡੀ ਸ਼ੀਸ਼ੇ ਭੰਨ ਚੁੱਕੇ ਨੇ। ਤੇ ਓਏ ਨਾ ਨਾ, ਸਟੀਲ ਬਾਡੀ ਇਹਦੀ। ਜਿੰਮ ਜਾਂਦਾ ਹੁੰਦਾ ਓਏ? ਦਿਨ ਚ ਦੋ ਵਾਰੀ ਤਾਂ ਕਹਿੰਦੇ ਜਿੰਮ ਜਾਂਦਾ ਮੁੰਡਾ ਜੀ। ਤੇ ਇਹ ਜੀ ਗੱਲਬਾਤ ਹੋ ਜੇ, ਮਾਮਲਾ ਬਹੁਤ ਹੀ ਗੰਭੀਰ ਹੋਇਆ ਪਿਆ ਤੇ ਕੰਮ ਬੋਲੋ ਬੋਲੀ ਹੋਇਆ ਪਿਆ ਜੀ। ਠੀਕ ਹੈ ਜੀ। ਲੈ ਕਹਿੰਦਾ ਮਿੱਤਰੋ, ਬ੍ਰੇਕਾਂ ਲੱਗ ਚੁੱਕੀਆਂ ਨੇ, ਕੰਮ ਜੋਰਾਂ ਸ਼ੋਰਾਂ ਤੇ ਚੱਲ ਰਿਹਾ। ਇਹ ਓ ਮਾਈ ਗੋਡ,
ਮੈਂ ਤਾਂ ਬਾਈ ਬੈਟ ਨਹੀਂ ਦਿੰਦਾ, ਮੈਂ ਤਾਂ ਬੈਟ ਨਹੀਂ ਦਿੰਦਾ।
ਬਾਈ ਇਹ ਤਾਂ ਕੁੱਟਾਂਗੇ ਫਿਰ ਬਾਈ, ਇਹ ਤਾਂ ਕੁੱਟਾਂਗੇ ਬਾਈ, ਅਸੀਂ ਤਾਂ ਕੁੱਟਾਂਗੇ।
ਇੱਕ ਬਾਲ ਖੇਡ ਲੈ ਤੇ ਇੱਕ
ਇਦੋਂ ਬਾਅਦ ਇਦੋਂ ਬੋਲਾਂ ਤੇਰੇ ਪੈਣੀਆਂ, ਦੋ ਤਿੰਨ ਹੋਰ ਪਈਆਂ ਨੇ।
ਲਾਸਟ ਬਾਲ ਫੜਾ ਉਹਨੂੰ।
ਕਹਿੰਦਾ ਮੁੰਡਾ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਤਿਆਰ ਪ੍ਰਪੇਅਰ ਹੋਇਆ ਪਿਆ ਜੀ। ਦੇਖੋ ਜੀ, ਕੋਹਲੀ ਵਰਗਾ ਨਾਲ ਖੇਡਦਾ ਰਿਹਾ ਜੀ।
ਨੱਤੀਆਂ ਪਿੰਡਾਂ 'ਚ ਸਾਡੀ ਬੱਲੇ ਬੱਲੇ ਹੁੰਦੀ ਜਿੱਥੇ ਜਾਈਏ
ਥਾਪੜੇ ਨਾਲ ਹਾਲੀ ਬਾਅਦ ਚ ਆਪਾਂ ਛੱਡੋ, ਇਗਨੋਰ ਕਰੋ ਇਹਨੂੰ, ਇੱਧਰ ਗੱਲ ਕਰਦੇ ਆਪਾਂ। ਉਹ ਤੇਰੀ ਤਾਂ ਗੱਡੀ ਬਾਜੀ ਬਹਿ ਗਈ ਓਏ, ਗੱਡੀ ਤਾਂ ਬਾਜੀ ਬਹਿ ਗਈ ਮਿੱਤਰੋ, ਕੂਕਾ ਮਾਰ ਮਾਰ। ਮੈਚ ਬਹੁਤ ਜ਼ਿਆਦਾ ਫਸਿਆ ਹੋਇਆ ਜੀ ਜੋਰਾਂ ਸ਼ੋਰਾਂ ਤੇ। ਹਾਂਜੀ, ਉਹ ਤੁਸੀਂ ਗੇਮ ਖੇਡ ਗਿਆ, ਤੁਹਾਨੂੰ ਕਿਵੇਂ ਲੱਗ ਰਹੀ? ਕਹਿੰਦਾ ਮਿੱਤਰੋ ਬੋਲਿੰਗ ਜਿਹੜੀ ਹੋ ਚੱਲੀ ਹੈ ਜੀ, ਇਹ ਉਹ ਚਲੋ ਮਾਈ ਗੋਡ ਬਾਬੇ, ਬਹੁਤ ਹੀ ਜ਼ਿਆਦਾ ਘੈਂਟ ਗੇਮਿੰਗ ਆ ਤੇਰੀ ਯਾਰ। ਤੈਨੂੰ 2 ਰੁਪਏ ਖੁੱਲੇ ਹੈ ਨਹੀਂ, ਨਹੀਂ ਦੇ ਦੇਣਾ ਸੀ। ਓਏ ਸਿਰ 'ਚ ਮਾਰੇਗਾ।
ਉਹ ਚੱਕ ਕੇ ਲਿਆ ਯਾਰ, ਐਡੀ ਦੂਰ ਤੋਂ ਛੱਡਦੇ ਹੁੰਦੇ ਆ। ਉਹ ਬਾਈ ਬਾਲ ਚੱਕ ਕੇ ਨਹੀਂ ਯਾਰ।
ਆ ਪਈਆ ਬੋਲ, ਢੇਡਾਂ ਨੇ ਕਿਤੇ ਸਿੱਟੀ ਆ ਬੋਲ। ਗਿੱਲੀ ਆ ਬਾਈ ਓਏ। ਕਹਿੰਦਾ ਕੋਹਲੀ ਦਾ ਛੋਟਾ ਭਾਈ ਜਿਹੜਾ ਆ ਚੁੱਕਿਆ ਮੈਦਾਨ ਦੇ ਵਿੱਚ। ਮਾਈ ਗੋਡ, ਪਹਿਲੀ ਜੀ ਬ੍ਰੇਕਟਾਂ 'ਚ ਮਾਰ ਸਿੱਧੀ। ਆ ਬੋਲਰ ਹੈ ਜੀ। ਵਾਓ,
ਉਹ ਸਿੱਟੀ ਬਾਈ ਲਾਤੀ
ਕਹਿੰਦੇ ਬਹੁਤ ਘੈਂਟ ਸ਼ਾਟ। ਇੱਕ ਮਿੰਟ, ਆਪਾਂ ਕੋਲ ਇੰਟਰੋਡਕਸ਼ਨ ਕਰਾਉਣਾ ਤੁਹਾਡੀ। ਫੜਦਾ ਬਾਈ, ਮੇਰੇ ਨਾਲ ਮਾਰੀ। ਹਾਂਜੀ, ਤੁਸੀਂ ਹੁਣੇ ਹੁਣੇ ਸ਼ਾਟ ਲਾਇਆ ਤੇ ਤੁਹਾਨੂੰ ਕਿਵੇਂ ਲੱਗ ਰਿਹਾ ਜੀ?
ਮੇਰੇ ਪੀਏ ਨੂੰ ਪੁੱਛ ਲਓ ਜੀ, ਮੇਰੇ।
ਆਹ ਦੇਖੋ, ਮੁੰਡੇ ਨੇ ਛੱਕਾ ਮਾਰਿਆ ਜੀ।
ਜਿਹੜੇ ਆ ਚੱਲ ਚੱਲ ਦੂਜੇ ਲੋਟ।
ਨਾ ਨਾ, ਬਲੌਗ ਬਣਦਾ।
ਨਾ ਨਾ, ਦੇਖੀ ਕਰਦਾ ਜੀ।
ਉਹ ਨਾ, ਉਹ ਹੱਡ ਤੋੜ ਦੇਗਾ ਭਾਵੇਂ, ਚਾਰ ਹੱਡ ਉਹਦੇ ਚ।
ਫੜ ਲਓ, ਫੜ ਲਓ।
ਉੱਡਮੀ ਮਾਰਦਾ ਓਏ ਜਾਨਵਰ ਜਾ।
ਕ੍ਰਿਸ ਬਣਾ
ਹਾਂ ਓਏ, ਛਤਰ ਮੁਰਗ ਜਾ ਉੱਡ ਕੇ ਮਾਰਦਾ ਓਏ।
ਕ੍ਰਿਸ ਬਣਾ।
ਨਾ ਕੁੜੀ ਛਾਲਾਂ ਮਾਰਦੀ ਆ, ਜੇ ਸਲਵਾਰ ਫਟ ਗਈ ਫੇਰ।
ਸਲਵਾਰ ਨਹੀਂ ਆਇਆ, ਤੈਨੂੰ ਦਿਖਾਉਂ ਕੁਛ।
ਅਰੇ ਵਾਹ ਜੀ ਵਾਹ, ਮਿੱਠੇ ਚੌਲ ਬਹੁਤੀ ਪੁੰਨ ਕੀਤੇ ਜਿਨ੍ਹਾਂ
ਦਿਖਾਵਾਂ।
ਮਿੱਠ ਚੌਲ ਜਿਨ੍ਹਾਂ ਨੇ ਪੁੰਨ ਕੀਤੇ, ਰੱਬ ਨੇ ਬਣਾਈਆਂ ਜੋੜੀਆਂ।
ਨੇ। ਓਏ ਨਾ ਨਾਸਾਂ 'ਚ ਵਾੜ ਦੇਣ ਨੂੰ। ਵਾਹ ਜੀ ਵਾਹ, ਇਹ ਸਟੂਲਾ ਜੀ ਭੂੰਦੜ ਦਾ ਬਹੁਤ ਹੀ ਮਸ਼ਹੂਰ ਹੈ ਜੀ।
ਉਹਦਾ ਪਤਾ ਲੱਗ ਹੀ ਰਿਹਾ ਕਿਹੜਾ ਸਟੂਲਾ ਆਹ ਰਾਮਪੁਰੇ ਆ ਦੇਖ ਲਈ।
ਪਤਾ ਲੱਗੀਆਂ ਦਾ ਤੇ
ਗੱਡੀ ਨੂੰ ਬੁਲਾਇਆ ਜਾਵੇ, ਗੱਡੀ ਨੂੰ। ਗੱਡੀ ਕਿੱਥੇ ਆ?
ਗੱਡੀ ਗਈ ਹੈ ਸਰਵਿਸ ਕਰਾਉਣ।
ਗੱਡੀ ਤਾਂ ਐਡਮਿਸ਼ਨ ਕਰਾਉਣ ਗਈ ਐ ਸਵੀਟੀ ਦੀ।
ਸਾਡਾ ਗੱਡੀ ਸਵੀਟੀ ਦੀ ਐਡਮਿਸ਼ਨ ਕਰਾਉਣ ਗਿਆ ਨਾ ਹੀ ਬੜਾ ਖਤਰਨਾਕ ਲੈਤਾ ਸਵੀਟੀ।
ਰਾਮਪੁਰੇ ਦਾ ਗਲਤ, ਰਾਮਪੁਰੇ ਤਿੰਨ ਗਲਤ।
ਆ ਕਿਵੇਂ ਭੱਜਦਾ ਸੀ ਉਹ?
ਦੇਖੋ ਜੀ ਦੇਖੋ, ਉਹ ਸਾਡਾ ਉੱਡਮਾ ਜਾਨਵਰ
ਇੱਥੇ ਪਤਾ ਲੱਗਦਾ ਇਹ ਪੱਕਾ ਸਟੂਲ ਆ ਜੀ।
ਉੱਡਣਾ
ਲਾਤੀ।
ਚੱਲੀ ਜਾਣ ਦੇ, ਕੋਈ ਨਹੀਂ। ਕਾਲਾ ਐ ਖੜਦਾ ਫਿਰ। ਹੁਣ ਬਾਈ ਉੱਥੇ ਜਾ ਕੇ ਉਦੋਂ ਦਾ ਤੜਕੇ ਦਾ ਬੈਠਾ ਹੋ ਗਿਆ ਬਾਈ, ਮੈਂ ਤਾਂ ਕੁੜੀਆਂ ਕੋਲੇ ਨਹੀਂ ਬਹਿੰਦਾ, ਤੜਕੇ ਦਾ ਉੱਥੇ ਹਿੱਲਿਆ ਨਹੀਂ। ਪਤਾ ਹੀ ਆ ਸਾਨੂੰ ਸਾਰਾ ਪਤਾ ਹੈ।
ਕਿਹਦੇ ਨਾਲ ਗੱਲਾਂ ਕਰਦਾ ਓਏ ਆਸ਼ਕਾ?
ਬਸ ਹੁਣ ਨਹੀਂ ਬਣਾਉਣ ਦਿੰਦੇ ਯਾਰ, ਤੂੰ ਸਾਰਾ ਜ਼ੋਰ ਲਾ ਲਾ ਯਾਰ। ਹੁਣ ਨਹੀਂ ਬਣਾਉਣ ਦਿੰਦੇ ਇਹ ਵੀਡੀਓ।
ਆਪਣੀ ਬਣ ਗਈ ਬਹੁਤ ਹੈ।
ਦਿਲਬਰ ਦੁਖੀ ਕਰ ਰੱਖੀ।
ਕਹਿੰਦੇ ਸਾਰਾ ਜ਼ੋਰ ਲਾ ਲਾ, ਸਾਰਾ ਜ਼ੋਰ ਹੈ ਤਾਂ ਹੈ ਨਹੀਂ ਇਹ ਚ।
ਮੈਂ ਇੱਕ ਵੀਡੀਓ ਬਣਾ
ਚਾਰ ਛਾਂ ਉਹਦੇ ਚ।
ਉਹ ਬਣਾ ਲੈਂਦੇ, ਬਲੌਗ ਪਾਉਣ ਨੂੰ ਹੈਗੀ ਯਾਰ ਇੰਸਟਾ ਤੇ,
ਹੰਬ ਗਿਆ, ਹੰਬ ਗਿਆ, ਜ਼ੂਮ ਕਰੀਏ ਤੇ ਹੰਬ ਗਿਆ,
ਅੰਬ ਗਿਆ, ਅੰਬ ਗਿਆ, ਜੁੰਗੀ
ਉਹ ਇੰਸਟਾ ਤੇ ਪਾਉਣ ਨੂੰ ਹੈਗੀ ਆ।
ਹੰਬ ਗਿਆ ਵਾ, ਜ਼ੂਮ ਕਰੀਏ ਤੇ
ਅੰਬ ਗਿਆ।
ਅਗਲੇ ਦਾ ਬਈ ਬਟਰ ਖਾਦਾ ਵਾ ਤੜਕੇ ਵਾਲਾ।
ਹੰਬ ਗਿਆ, ਹੰਬ ਗਿਆ।
ਪ੍ਰੋਟੀਨ ਜ਼ਿਆਦਾ ਲੈ ਲਿਆ ਸੀ
ਉਹ ਜੋਗੀ ਕਿਹਦੇ ਨਾਲ ਲੱਗ ਗਿਆ ਜੋਗੀ ਓਏ?
ਕਾਲੀ ਹੁਣ
ਵਾਲੇ। ਕਾਲਾ ਦੇਖ ਲੈ ਫੇਰ ਬੋਲਦਾ,
ਕਾਲਾ ਕਹਤਾ ਬਈ ਯਾਰ, ਦਿਲ ਤੇ ਵੱਜੀ ਮੁੰਡੇ ਦੇ।
ਬਾਲੀ ਸਿਰਾ ਨੂੰ ਨੈਚੁਰਲ
ਮੂੰਹ ਉੱਡ ਗਿਆ।
ਆਏ ਵੀਡੀਓ ਚੱਲ ਆਪੇ ਤੈਨੂੰ ਬਣਾ ਇਹ ਕਰੀ ਦੂਜੇ ਲੋਟ।
ਬਣਾਈ ਹੈ ਨਾ, ਬਣਾਈ ਹੈ ਨਾ। ਚੱਲ
ਲਓ ਜੀ, ਕੰਮ ਭੱਖ ਚੁੱਕਿਆ। ਉੱਡ ਮੈਂ
ਕਹਿੰਦੇ ਜੀ ਆਹ ਵਾਲੇ ਬੰਦੇ ਨੂੰ ਸਾਰੇ ਜਣੇ ਤੰਗ ਕਰੀ ਜਾਂਦੇ ਆ, ਚਿੱਟੀ ਪੱਗ ਵਾਲੇ ਨੂੰ। ਆਹ ਦੇਖੋ ਟਟੀਰੀ ਵਾਂਗੂ ਭੱਜਿਆ ਫਿਰਦਾ।
ਚੱਕ ਲਿਆ, ਚੱਕ ਲਿਆ, ਕਲਾਸ ਚ ਚੱਕ ਲਿਆ ਮੈਂ ਇਹਨੂੰ। ਉਹ ਦੇਖ ਆਸ਼ਕ ਬੈਠਾ ਇੱਕ।
ਆਹ ਦੇਖੋ ਆਸਕ ਜੀ, ਹੁਣ ਫੋਨ ਕੱਟਤਾ।
ਆ ਜਾ ਓਏ ਗਾਹਾਂ ਲੈ। ਕਿੱਧਰ ਗਿਆ ਓਏ? ਚਲੋ ਫੜ ਲਾ, ਫੜ ਲਾ, ਫੜ ਇੱਥੇ ਹੀ ਫੜ ਲਾ ਇਹਨੂੰ। ਬੰਦ ਕਰ ਦੇ ਉਹ ਕੰਮ ਪੱਖੇ ਵਾ।
ਨਾ ਯਾਰ ਘਬਰਾਹਟ ਬਹੁਤ ਪੈਂਟ ਸ਼ਰਟ ਦੇ
ਥੱਕ ਗਏ ਓਏ।
ਅਸੀਂ ਤਾਂ ਠੀਕ ਆ, ਉਹ ਬਾਈ ਨੇ ਵੱਧ ਥੱਕ ਗਿਆ ਬਾਈ, ਬਟਰ ਖਾਦਾ ਹੋਣਾ ਉਹਦਾ।
ਬਟਰ ਖਾਧਾ ਹੋਇਆ ਤਾਂ ਥੱਕ ਗਿਆ।
ਪਚਿਆ ਨਹੀਂ,
ਪੀਨਟ ਖਾਧਾ ਹੋਇਆ ਸੀ। ਕਿਉਂ ਦਿਲਬਰ?
ਪਚਿਆ ਨਹੀਂ।
ਤਾਂ ਦੇਖੀ, ਪੀਨਟ ਖਾਧਾ ਸੀ।
ਵਧੀਆ।
ਉਹ ਤਾਂ ਵਧੀਆ ਸੀਗਾ ਪਰ ਪਚਿਆ ਨਹੀਂ ਇਹਦੇ ਬਾਈ ਦੇ। ਲੀਵਰ ਕਮਜ਼ੋਰ।
ਠੀਕ ਆ।